ਸਸ਼ੇ ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਮਠਿੰਡਾ ਦੇ ਵਿੱਚ ਆਂਗਣਵਾੜੀ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਕੋਲੋਂ ਡੀਸੀ ਨੂੰ ਇੱਕ ਮੰਗ ਪੱਤਰ ਸੰਪਰਪਤ ਹੈ ਤਾਂ ਇੱਥੇ तमाम ਆਂਗਣਵਾੜੀ ਵਰਕਰ ਜਨਤਾ ਇਹ ਕਹਿਣਾ ਹੈ ਕਿਰਨਤ ਬੱਲੂ ਡੀਸੀ ਨੂੰ ਇੱਕ ਮੰਗ ਪੱਤਰ ਕੇਂਦਰੀ ਖਾਦ ਮੰਤਰੀ ਦੇ ਨਾਂ ਸੌਪਿਆ ਗਿਆ ਜਿਸ ਦੇ ਵਿੱਚ ਕਿ ਉਹਨਾਂ ਇਹ ਵੀ ਕਿਹਾ ਕਿ ਜਿਸ ਦੇ ਤਹਿਤ ਉਹਨਾਂ ਤੱਕ ਜੋ ਰਾਸ਼ਨ ਪਹੁੰਚ ਰਿਹਾ ਹੈ ਉਸ ਦੇ ਵਿੱਚ ਕਿਰਕ ਤੇ ਕਈ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਆ ਰਹੀਆਂ ਨੇ ਵਧੀਆ ਕੁਆਲਟੀ ਦਾ ਰਾਸ਼ਨ ਉਹਨਾਂ ਤੱਕ ਨਹੀਂ ਪਹੁੰਚਾਇਆ ਜਾ ਰਿਹਾ ਇਸ ਦੌਰਾਨ ਇਹਨਾਂ ਆਂਗਣਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਦੇਣ ਦੇ ਲਈ ਜਿਸ ਤਰੀਕੇ ਦਾ ਪੰਜੀਰੀ ਮਿੱਠਾ ਦਲੀਆ ਨਮਕੀਨ ਦਲੀਆ ਸਾਰਾ ਕੁਝ ਪ੍ਰੀ-ਮਿਕਸ ਆਉਂਦਾ ਹੈ ਪਰ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ ਕੁਆਲਟੀ ਦੇ ਵਿੱਚ ਕਾਫੀ ਘੱਟਿਆ ਕੁਆਲਟੀ ਪਾਈ ਗਈ ਇਹ ਜਿਸ ਦੇ ਚਲਦਿਆਂ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਤੇ ਇਸ ਤੇ ਕਾਰਵਾਈ ਦੀ ਮੰਗ ਕੀਤੀ ਇਹਦਾ ਮੰਗ ਕੀਤੀ ਕਿ ਬੱਚਿਆਂ ਨੂੰ ਜਿਹੜਾ ਭੋਜਨ ਦਿੱਤਾ ਜਾਣਾ ਉਸ ਦੀ ਕੁਆਲਿਟੀ ਵਧੀਆ ਹੋਵੇ ਤੇ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਇਸ ਤੇ ਧਿਆਨ ਦਿੱਤਾ ਜਾਵੇ ਜੀ ਨਾਮ ਤੇ ਕਿਹੜੀ ਸੰਸਥਾ ਹੈ ਹਾਂਜੀ ਮੈਂ ਗੁਰਮੀਤ ਕੌਰ ਆਲ ਪੰਜਾਬ ਆਗਨਵਾੜੀ ਮਜ਼ਦਮ ਜੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਅੱਜ ਅਸੀਂ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਆਏ ਹਾਂ ਜੀ ਕੇਂਦਰੀ ਮੰਤਰੀ ਅਨਪੁਰਨਾ ਜੀ ਦੇ ਨਾਮ ਤੇ ਕਿਉਂਕਿ ਸਾਟਾ ਜਿਹੜਾ ਆਂਗਣਵਾੜੀ ਸੈਂਟਰਾਂ ਵਿੱਚ ਰਾਸ਼ਨ ਆ ਰਿਹਾ ਉਹ ਬਹੁਤ ਹੀ ਘਟੀਆ ਕਿਸਮ ਦਾ ਆ ਰਿਹਾ ਲੋਕੋ ਨੂੰ ਪਸੰਦ ਨਹੀਂ ਕਰ ਰਹੀ ਔਰ ਅਸੀਂ ਜੀ ਇਹਦੀ ਆਵਾਜ਼ ਉਠਾ ਰਹੇ ਆ ਅਸੀਂ ਮਈ ਤੋਂ ਹੀ ਇਸ ਗੱਲ ਦੀ ਆਵਾਜ਼ ਉਠਾਈ ਹੈ ਕਿ ਰਾਸ਼ਨ ਲੋਕ ਪਸੰਦ ਨਹੀਂ ਕਰ ਰਹੀ ਅਸੀਂ ਲਿਖ ਲਿਖ ਕੇ ਸੀਡੀਪੀਓਜ਼ ਡੀਪੀਓਜ਼ ਨੂੰ ਵੀ ਦਿੱਤਾ ਹੈ ਔਰ ਹੁਣ ਸਾਡੇ ਤੇ ਪ੍ਰੈਸ਼ਰ ਇਹ ਬਣਾਇਆ ਜਾ ਰਿਹਾ ਕਿ ਵਰਕਰਜ਼ ਆਪ ਇਥੇ ਬਣਾ ਕੇ ਖਾ ਕੇ ਸਾਨੂੰ ਲਿਖ ਕੇ ਦਿਓ ਰਿਪੋਰਟ ਕਰੋ ਕਿ ਇਹ ਰਸ਼ਨ ਸਹੀ ਹੈ ਦੇਖੋ ਲਾਪਾਤਰੀਆਂ ਨੇ ਖਾਣਾ ਜੇ ਲਾਪਾਤਰੀ ਹੀ ਪਸੰਦ ਨਹੀਂ ਕਰਦੇ ਤਾਂ ਫਿਰ ਉਸ ਰਸ਼ਨ ਦਾ ਇਥੇ ਕੀ ਮਤਲਬ ਹੈ ਮੈਨੂੰ ਹੁਣ ਮੇਰੇ ਰਾਮਪੁਰਾ ਬਲਾਕ ਤੋਂ ਭੈਣ ਆਈਆਂ ਨੇ ਉਹਨਾਂ ਨੇ ਦੱਸਿਆ ਕਿ ਸਾਨੂੰ ਇਹ ਕਹਿ ਰਿਹਾ ਕਿ ਲੋਕਾਂ ਵੱਲ ਧਿਆਨ ਨਾ ਦਿਓ ਲੋਕਾਂ ਦੀ ਆਵਾਜ਼ ਨਾ ਸੁਣੋ ਤੁਸੀਂ ਲਿਖ ਕੇ ਦਿਓ ਇਹ ਦੇਖੋ ਜਿਹੜਾ ਖਾਣਾ ਇਹ ਲੋਕਾਂ ਵਾਸਤੇ ਆ ਰਿਹਾ ਹੈ ਗਰਭਵਤੀ ਮਹਿਲਾਵਾਂ ਛੋਟੇ ਬੱਚਿਆਂ ਲਈ ਆ ਰਿਹਾ ਹੈ ਤਾਂ ਉਹ ਇਸ ਤਰ੍ਹਾਂ ਕਿਉਂ ਲਿਖ ਕੇ ਦੇਣ ਗਿਆ ਜ਼ਬਰਦਸਤੀ ਜੀ ਦੇਖੋ ਜੀ ਸਮਾਨ ਜਿਹੜਾ ਸਾਨੂੰ ਪ੍ਰੋਵਾਈਡ ਹੁੰਦਾ ਉਹਦੇ ਵਿੱਚ ਨਮਕੀਨ ਦਲੀਆ ਮਿੱਠਾ ਦਲੀਆ ਔਰ ਪੰਜੀਰੀ ਇਹ ਖਿਚੜੀ ਇਹ ਪ੍ਰੀਮਿਕਸ ਆ ਰਿਹਾ ਹੈ ਖਿਚੜੀ ਦੇ ਵਿੱਚ ਵੀ ਔਰ ਨਮਕੀਨ ਦਲੀਆ ਤੇ সুইਟ ਦਲੀਆ ਦੇ ਵਿੱਚ ਵੀ ਉਹਦੇ ਵਿੱਚ ਕੀ ਹੈ ਮਿੱਠਾ ਦਲੀਆ ਲੋਕ ਕਹਿੰਦੇ ਕਿ ਕੜਵਾ ਬੰਦਾ ਹੈ ਔਰ ਜਿਹੜਾ ਹੈਗਾ ਨਮਕੀਨ ਦਲੀਆ ਤੇ ਜਿਹੜੀ ਖਿਚੜੀ ਹੈ ਉਹ ਕਹਿੰਦੇ ਕਿਰਕ ਵੀ ਆਉਂਦੀ ਹੈ ਔਰ ਨਮਕੀਨ ਦਲੀਆ ਵੀ ਕੜਤਨ ਜਿਹਾ ਬੰਦਿਆ ਤੇ ਪੰਜੀਰੀ ਚ ਕੱਚੇਪਨ ਦਾ ਟੇਸਟ ਆਉਂਦਾ ਔਰ ਤਾਂ ਹੋਰ ਜੀ ਅੱਜ ਅਸੀਂ ਇਹ ਵੀ ਸਬੂਤ ਦੇ ਨੂੰ ਤਿਆਰ ਆ ਕਿ ਸਾਡੇ ਪੈਕਟਾਂ ਦੇ ਵਿੱਚੋਂ ਕੰਨ ਖਜੂਰਾ ਵੀ ਨਿਕਲਿਆ ਕੰਚ ਵੀ ਨਿਕਲਿਆ ਕੰਚ ਵੀ ਨਿਕਲਿਆ ਔਰ ਜੋ ਕੈਂਕਰ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਲੋਕ ਦਾਸੀ ਲੈ ਕੇ ਕਰਾਈ ਹੈਗੀ ਹੈ ਇਸ ਤਰ੍ਹਾਂ ਦੀ ਜਿਹੜੇ ਖਾਣਾ ਖਾ ਕੇ ਜਿਹੜੇ ਗਲਤੀਆਂ ਹੋ ਰਹੀਆਂ ਜੋ ਛੋਟੇ ਬੱਚੇ ਹੈਗੇ ਕਿ ਮੈਂ ਸਹੀ ਬਿਲਕੁਲ ਸਰ ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਅਸੀਂ ਤਾਂ ਖੁਦ ਕਹਿੰਨੇ ਆ ਕਿ ਇਹ ਬਲੈਕਲਿਸਟਡ ਕੰਪਨੀ ਨੂੰ ਇਹਨਾਂ ਨੇ ਚਾਰਜ ਦੇਤਾ ਔਰ ਉਹਦੇ ਤੋਂ ਕੀ ਕਮਿਸ਼ਨ ਖਾਂਦੇ ਮਾਰਿਆ ਨੇ ਇਦਾਂ ਕੀਤਾ ਸਰਕਾਰੀ ਅਦਾਰਿਆਂ ਤੋਂ ਬੰਦ ਕਰਤਾ ਇਹਦਾ ਮਤਲਬ ਇਹ ਤਾਂ ਸਰਕਾਰ ਤਾਂ ਸਰਕਾਰੀ ਅਦਾਰੇ ਖਤਮ ਕਰਕੇ ਪ੍ਰਾਈਵੇਟ ਨੂੰ ਹੀ ਜ਼ਿਆਦਾ ਪ੍ਰਮੋਟ ਕਰਨ ਤੇ ਲੱਗੀ ਔਰ ਉਹ ਵੀ ਬਲੈਕਲਿਸਟਡ ਕੰਪਨੀਆਂ ਨੂੰ ਸਾਨੂੰ ਤਾਂ ਇਸ ਗੱਲ ਤੇ ਹੈਰਾਨੀ ਹੋ ਰਹੀ ਹੈ ਕਿ ਐਦਾਂ ਕਿਉਂ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਨਹੀਂ ਨਹੀਂ ਮਾੜੀ ਰਹੀ ਤੇ ਬੇਸਤੀ ਮੇ ਉਹ ਜੋ ਆਪ ਕਹਿੰਦੇ ਬਿਲਕੁਲ ਸਰ ਨਹੀਂ ਹੀ ਕਮਜ਼ੋਰ ਕਰ ਰਿਹਾ ਹੈ ਨਾ ਲੋਕ ਤਾਂ ਇਸੇ ਗੱਲ ਦਾ ਸਾਨੂੰ ਆ ਰਿਹਾ ਨਹੀਂ ਸਰ ਬੱਚੇ ਜਿਹੜੇ ਛੋਟੇ ਸਾਡੀ ਨਹੀਂ ਹੈ ਇਹਨੂੰ ਹੀ ਕਮਜ਼ੋਰ ਕੀਤਾ ਜਾ ਰਿਹਾ ਹੈ ਬਿਲਕੁਲ ਸਰ ਲੋਕਾਂ ਵੱਲੋਂ ਆ ਦੇਖੋ ਕੰਪਲੇਂਟਸ ਲਿਖ ਕੇ ਆਈਆਂ ਨੇ ਸਾਡੇ ਕੋਲ ਔਰ ਰਿਟਰਨ ਦੇ ਰਹੇ ਨੇ ਔਰ ਵੀਡੀਓਜ਼ ਉਹਨਾਂ ਨੇ ਬਣਾ ਬਣਾ ਕੇ ਦਿੱਤੀਆਂ ਸਾਨੂੰ ਵੀ ਸਾਨੂੰ ਨਹੀਂ ਪਸੰਦ ਹੈ ਸਰਕਾਰ ਤਾਂ ਕਹਿੰਦੀ ਸੀ ਅਸੀਂ ਵਧੀਆ ਸਿਹਤ ਸਹੂਲਤਾਂ ਦੇ ਰਹੇ ਹਾਂ ਤੁਹਾਡੇ ਸਾਹਮਣੇ ਹੀ ਜੀ ਹੁਣ ਇਸ ਸੇਸ ਹੁੰਦਾ ਜਿਹੜੀਆਂ ਸਰਕਾਰ ਵਧੀਆ ਦੇ ਰਹੀ ਐ ਅਸੀਂ ਤੁਹਾਡੇ ਸਭ ਨੇ ਰੱਖ ਰਿਆਂ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਐਵੇਂ ਕਹੀ ਜੰਮੀ ਆ ਰਾਸ਼ਨ ਲੋਕਾਂ ਤੁਸੀਂ ਆਓ ਅਸੀਂ ਲੋਕਾਂ ਤੋਂ ਗੱਲ ਕਰਵਾ ਦਿੰਨੇ ਆ ਤੁਹਾਡੀ ਲੋਕ ਹੀ ਦੱਸਣਗੇ ਨਾ ਜੋ ਤੁਹਾਡੀ ਸਰਪਾਈ ਦਾ ਸਰ ਦੇਖੋ ਪਹਿਲੀ ਗੱਲ ਤਾਂ ਇਹ ਜਿਹੜਾ ਸਕੈਂਡਲ ਹੋਇਆ ਵੱਡੇ ਪੱਧਰ ਤੇ ਅਸੀਂ ਮੰਗ ਕਰਦੇ ਆ ਕਿ ਕੇਂਦਰੀ ਮੰਤਰੀ ਨੂੰ ਮੰਗ ਪੱਤਰ ਜਿਹੜਾ ਦਿੱਤਾ ਇਹਦੀ ਜਾਂਚ ਹੋਣੀ ਚਾਹੀਦੀ ਐ ਔਰ ਦੂਸਰੀ ਗੱਲ ਐ ਕਿ ਸਾਡੇ ਪਰਦਾਨ ਜੀ ਨੇ ਜੇ ਇਹਨਾਂ ਗੱਲਾਂ ਦੀ ਆਵਾਜ਼ ਉਠਾਈ ਤਾਂ ਇਹਨਾਂ ਨੇ ਉਹਨਾਂ ਦੀ ਸੇਵਾਵਾਂ ਖਤਮ ਕਰ ਦਿੱਤੀਆਂ। ਹਾਂਜੀ ਅਜ ਆਂਗਨਵਾੜੀ ਯੂਨੀਅਨ ਬਠਿੰਡਾ ਸੰਦੂ ਮੰਗਪੱਤਰ ਦੇ ਕੇ ਗਈ ਹੈ ਜੀ ਉਹ ਨਾਦੀ ਸ਼ਿਕਾਇਤ ਹੀ ਹੈ ਕਿ ਜਿਹੜਾ ਰਾਸ਼ਨ ਆਂਗਨਵਾੜੀ ਸੈਂਟਰਾਂ ਦੇ ਵਿੱਚ ਆ ਰਿਹਾ ਹੈਗਾ ਉਹ ਰਾਸ਼ਨ ਜਿਹੜਾ ਹੈਗਾ ਉਹ ਦੀ ਕੁਆਲਿਟੀ ਮਾੜੀ ਹੈਗੀ ਹੈ। ਸੋ ਇਹ ਮੰਗਪੱਤਰ ਜਿਹੜਾ ਹੈਗਾ ਅਸੀਂ ਆ ਉੱਪਰ ਗਵਰਨਮੈਂਟ ਤੱਕ ਪਹੁੰਚਾਵਾਂਗੇ ਔਰ ਦੂਸਰੀ ਗੱਲ ਕਿਉਂਕਿ ਇਹ ਬਹੁਤ ਐ ਮਸਲਾ ਹੈ ਔਰ ਬੱਚੇ ਛੋਟੇ ਆਂਗਣਵਾੜੀ ਸੈਂਟਰ ਦੇ ਵਿੱਚ ਜਾਂਦੇ ਆ ਸੋ ਅਸੀਂ ਜਿਹੜਾ ਹੈਗਾ ਇਹ ਆਪਦੇ ਲੈਵਲ ਤੇ ਇਨਸ਼ੋਰ ਕਰਾਵਾਂਗੇ ਕਿ ਰਾਸ਼ਨ ਜਿਹੜਾ ਹੈਗਾ ਉਹ ਠੀਕ ਹੋਵੇ